ਮਾਈਕਰੋ ਫਾਈਨੈਂਸ ਦੇ ਨਾਂ ਤੇ ਇੱਕ ਠੱਗੀ ਚੱਲ ਰਹੀ ਹੈ ਪੰਜਾਬ 'ਚ ਬਹੁਤ ਵੱਡੀ। ਉਹ ਵਿਖਾਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਘਰ ਵੇਖਿਓ ਮਾੜਾ ਜਿਹਾ, ਹਾਲਾਤ ਘਰ ਦੇ ਦੇਖਿਓ। ਬੂਹਾ ਨਹੀਂ ਲੱਗਾ ਘਰ ਨੂੰ। ਆਹ ਵਾਸ਼ਿੰਗ ਮਸ਼ੀਨ ਆ ਤੇ ਆਹ ਬੰਦੇ ਨੇ ਵਾਸ਼ਿੰਗ ਮਸ਼ੀਨ ਆਪਣੇ ਨੇ ਲਈ ਆ, ਠੀਕ ਆ, ਰਾਜੂ ਨੇ। ਹੁਣ ਹੋਇਆ ਕੀ ਆ, ਇਹ ਮਾਈਕਰੋ ਫਾਈਨੈਂਸ ਦੇ ਨਾਂ ਤੇ ਬਿਨਾਂ ਬਜਾਜ ਫਾਈਨੈਂਸ ਤੋਂ ਇਹਨੇ ਇਹ ਵਾਸ਼ਿੰਗ ਮਸ਼ੀਨ ਲਈ ਆ। ਤੇ ਇਹ ਕਿਵੇਂ ਗਰੀਬ ਬੰਦੇ ਦੀ ਲੁੱਟ ਹੋ ਰਹੀ ਹੈ ਤੇ ਕਿਵੇਂ ਪੰਜਾਬ ਦਾ ਪੈਸਾ ਲੁੱਟਿਆ ਜਾ ਰਿਹਾ, ਉਹ ਸਮਝਣ ਦੀ ਲੋੜ ਆ। ਅੱਜ ਇਹ ਸਾਰਾ ਪੰਜਾਬ ਦਾ ਕੰਮੀ ਵਰਗ ਇਸੇ ਕੰਮ 'ਚ ਉਲਝਿਆ ਹੋਇਆ ਆ ਵਾਸ਼ਿੰਗ ਮਸ਼ੀਨਾਂ 'ਚ। ਪਹਿਲਾਂ ਤਾਂ ਜਿਹੜੇ ਰੇਟ ਦੀ ਆ, ਪਤਾ ਨਹੀਂ ਉਸ ਰੇਟ ਦਿੱਤੀ ਆ, ਉੱਤੇ ਕਿੰਨਾ ਇਹਨਾਂ ਨੂੰ ਮਹਿੰਗੀ ਲੱਗੀ ਆ ਮਸ਼ੀਨ, ਇਹ ਨਹੀਂ ਆਪਾਂ ਹਜੇ ਪਤਾ। ਹੋਇਆ ਕੀ, ਇਹ ਬੰਦਾ ਮੇਰੇ ਕੋਲੇ ਕੰਮ ਤੇ ਸੀਗਾ ਕੁਝ ਦਿਨਾਂ ਤੋਂ, ਤੇ ਇਹਨੇ ਕਿਸ਼ਤ ਜਮ੍ਹਾਂ ਕਰਾਈ ਇਹਦੀ ਮਸ਼ੀਨ ਦੀ, ਤੇ ਕਿਸ਼ਤ ਜਮ੍ਹਾਂ ਕਰਾਉਣ 'ਚ ਕਿਤੇ ਇਹ ਤੋਂ ਗਲਤ ਖਾਤੇ 'ਚ ਪੈ ਗਏ ਪੈਸੇ ਜਾਂ ਲੇਟ ਹੋ ਗਿਆ, ਤਾਂ ਇਹਨੂੰ 500 ਰੁਪਈਏ ਦਾ ਜੁਰਮਾਨਾ ਦਿਹਾੜੀ ਦਾ, ਕਿਸ਼ਤ ਡਿਲੇ ਦਾ। ਮਤਲਬ ਕਿਸ਼ਤ ਕਿੰਨੀ ਆ? 1200 ਰੁਪਈਆ, ਤੇ ਜੁਰਮਾਨਾ ਕਿੰਨਾ? 500। ਤੇ ਇਹਨੂੰ ਬਾਰ-ਬਾਰ ਫੋਨ ਆ ਰਹੇ ਸੀ, ਮਿੰਟ ਮਿੰਟ ਬਾਅਦ, 2 ਦਿਨ ਹੋ ਗਏ ਇਹਨੂੰ ਫੋਨ ਆਈ ਜਾਂਦੇ ਸੀ, ਫੋਨ ਆਈ ਜਾਂਦੇ ਸੀ, ਹੁਣ ਵੀ ਆਈ ਜਾਂਦੇ ਆ। ਤੇ ਮੈਂ ਇਹਦਾ ਫੋਨ ਫੜ ਲਿਆ, ਮੈਂ ਗੱਲ ਕੀਤੀ। ਅੱਗੋਂ ਹਿੰਦੀ ਤੇ ਕੋਈ ਉਹਨਾਂ ਦੀਆਂ ਕੁੜੀਆਂ ਭਾਈਆਂ ਪਤਾ ਨਹੀਂ ਕਿੱਥੋਂ ਦੀਆਂ, ਉਹਨੂੰ ਤਲਵੰਡੀ ਭਾਈ ਕਹਿਣਾ ਨਹੀਂ ਆਉਂਦਾ। ਮੈਂ ਕਿਹਾ ਪੰਜਾਬੀ ਵਾਲਾ ਗੱਲ ਕਰਾ ਦਿਓ, ਉਹ ਵੀ ਨਹੀਂ ਆਈ। ਤੇ ਹੋ ਕੀ ਰਿਹਾ ਉਹ ਵੀ ਨਾਲ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਮੇਰੀ ਗੱਲ ਹੋਈ ਆ। ਤੇ ਹਰੇਕ ਦਿਨ ਜੇ ਕਿਸ਼ਤ ਇੱਕ ਦਿਨ ਦੀ ਟੁੱਟ ਜੇ ਤਾਂ 42 ਰੁਪਈਏ, 500 ਪਹਿਲਾਂ ਜੁਰਮਾਨਾ, ਰੋਜ਼ ਦਾ 42 ਰੁਪਈਏ, ਤਾਂ ਮੋਟਾ ਜਿਹਾ ਲਾ ਲਓ 1200 ਦੀ ਕਿਸ਼ਤ ਮਗਰ 501 ਤੇ 42 ਰੁਪਈਏ ਦੇ ਹਿਸਾਬ ਨਾਲ ਤਕਰੀਬਨ 1300-1400, 1200 ਦੀ ਕਿਸ਼ਤ ਦਾ ਮਹੀਨੇ ਬਾਅਦ ਇਹ ਬੰਦੇ ਨੂੰ, ਹਜੇ ਉਹਨੇ ਕੋਈ 265 ਰੁਪਏ ਦੀ ਹੋਰ ਪੈਨਲਟੀ ਕਹੀ ਸੀ, 1200 ਦੀ ਕਿਸ਼ਤ ਦਾ 3000 ਰੁਪਈਆ ਭਰਨਾ ਪੈਣਾ। ਤੇ ਭਰ ਹੋ ਰਿਹਾ, ਇਹ ਮਾਈਕਰੋ ਫਾਈਨੈਂਸ ਦੇ ਨਾਂ ਤੇ ਭਰ ਹੋ ਰਿਹਾ, ਇਹ ਗਰੀਬ ਮਾਰ ਹੋ ਰਹੀ ਆ ਸਾਰੇ ਪੰਜਾਬ ਦੀ। ਜਿਵੇਂ ਆ ਮੈਂ ਪਿੱਛੇ ਜੇ ਬੋਲਿਆ ਸੀ ਦਾਰੂ ਤੇ ਵੀ ਜਿਹੜੀ ਸ਼ਰਾਬ ਤੇ ਆਂਦੇ ਨਾ 11,000 ਕਰੋੜ ਦਾ ਅਸੀਂ ਟੈਕਸ ਇਕੱਠਾ ਕਰਨਾ ਤੇ ਅਸੀਂ ਫ੍ਰੀ ਵੰਡਣਾ, ਉਹ ਵੀ ਆ ਗਰੀਬ ਘਰਾਂ ਚੋਂ ਜਾ ਰਿਹਾ, ਸਾਰਾ ਟੈਕਸ ਲੁੱਟਿਆ ਜਾ ਰਿਹਾ ਸਰਕਾਰ ਵੱਲੋਂ। ਹੁਣ ਇਹਨਾਂ ਦੇ ਇਹ ਜਿਹੜੇ ਫਾਈਨੈਂਸ ਦੇ ਨਾਂ ਤੇ ਕਾਰਪੋਰੇਟ ਜਿਹੜੀਆਂ ਬਜਾਜ ਫਾਈਨੈਂਸ, ਤੁਸੀਂ ਵੇਖੋਗੇ ਇਹਦੇ ਸ਼ੇਅਰ ਬੜੇ ਵਧੇ ਆ ਬਜਾਜ ਫਾਈਨੈਂਸ ਦੇ। ਵਧੇ ਕਿਉਂ? ਪ੍ਰੋਫਿਟ ਵਧੇ। ਪ੍ਰੋਫਿਟ ਕਿਉਂ ਵਧੇ ਆ? ਆ ਗਰੀਬ ਬੰਦਿਆਂ ਨੂੰ ਮਾਰ ਕੇ। ਇਹਨਾਂ ਨੂੰ ਪਤਾ ਹੀ ਕੁਝ ਨਹੀਂਗਾ ਵੀ ਸਾਨੂੰ ਕਿੰਨੇ ਚਾਰਜ ਕਰ ਰਹੇ ਆ। ਇਹਨਾਂ ਤੋਂ ਕੀ ਸਾਈਨ ਕਰਾਏ ਸੀ, ਕੀ ਕਰਾਈ?
ਹਾਂਜੀ, ਸਾਈਨ ਸੂਨ ਕਰਾ ਲਏ। ਅਸੀਂ ਤਾਂ ਵੇਖਣ ਹੀ ਗਏ ਸੀਗੇ ਸਿਰਫ।
ਹਾਂ।
ਲੈਣ ਗਏ ਤੇ ਸਾਨੂੰ ਕਹਿੰਦੇ, "ਬਹਿ ਬਹਿ ਤੂੰ, ਕੋਈ ਗੱਲ ਨਹੀਂ, 2 ਮਿੰਟ, ਤੈਨੂੰ ਆਫਰ ਚੱਲਦਾ, ਐਂ ਕਰਦਾ। ਹਾਂ। ਤੂੰ ਆ ਤਾਂ ਸਹੀ।" ਤੈਨੂੰ ਕਹਿੰਦੇ, ਬਸ ਆਧਾਰ ਕਾਰਡ ਲਿਆ ਸਾਡੇ ਤੋਂ, ਹੋਰ ਕੋਈ ਅਸੀਂ ਆਪੇ ਕਰ ਦਾਂਗੇ ਜੀ, ਕਹਿੰਦੇ ਸਾਰਾ ਕੁਝ। ਹਾਂ। ਤੇ ਮਿੰਟ ਹੀ ਦੋ ਲਾਏ ਤੇ ਫਿਰ ਉੱਥੇ ਹੀ ਭੇਜਤੀ ਉਹਨਾਂ ਨੇ ਸਾਡੇ ਘਰੇ। ਅਸੀਂ ਦੂਜੇ ਦਿਨ ਵੇਖਿਆ, ਬਾਈ ਕਹਿੰਦਾ ਤੇਰੀ ਇੰਨੀ ਕਿਸ਼ਤ ਬੰਨ੍ਹਤੀ ਸਾਰਾ ਕੁਝ, ਤੇ ਸਾਨੂੰ ਅਸੀਂ ਕਿਹਾ ਚੱਲ ਠੀਕ ਆ ਵੀ ਅਸੀਂ ਖੁਸ਼ੀ ਹੋ ਗਈ ਸਾਨੂੰ, ਸਾਡੇ ਘਰੇ ਚੀਜ਼ ਆ ਗਈ ਜੀ। ਸਾਨੂੰ ਇਹ ਨਹੀਂ ਨਾ ਚੀਜ਼ ਦਾ ਪਤਾ ਹੀ ਅਸੀਂ ਵੀ ਇੰਨੇ ਲਾਈ ਜਾਂਦੇ ਆ 42 ਰੁਪਏ। ਇਹਨਾਂ ਨੇ ਤਾਂ ਬਾਅਦ ਚ ਦੱਸਿਆ ਸਰ ਜੀ ਸਾਨੂੰ।
ਤੇ ਤੈਨੂੰ ਮੈਨੂੰ ਲੱਗਦਾ ਇਹ ਫੋਨ ਵੀ ਆਇਆ ਹੋਣਾ ਪਹਿਲਾਂ ਵੀ ਲੈ ਲਓ, ਲੋਨ ਲੈ ਲਓ।
ਹਾਂਜੀ।
ਬਜਾਜ ਫਾਈਨੈਂਸ ਦਾ ਆਮ ਫੋਨ ਆਉਂਦੇ ਆ।
ਹਾਂਜੀ,
ਫੋਨ ਕਰਦੇ ਆ ਵੀ ਤੁਹਾਡਾ ਲੋਨ ਨਿਕਲਿਆ ਜੀ, ਤੁਹਾਨੂੰ ਅਸੀਂ ਕਰਜ਼ਾ ਦੇਵਾਂਗੇ।
ਹਾਂਜੀ, 70,000 ਦਾ ਕਹਿੰਦੇ।
ਉਹ ਕਰਜ਼ੇ ਤੋਂ ਬਾਅਦ ਹੈ 70,000 ਦਾ ਕਰਜ਼ਾ ਦੇਵਾਂਗੇ। ਪਹਿਲਾਂ ਤਾਂ ਹਾਲਾਤ ਵੇਖੋ ਘਰ ਦੀ, ਠੀਕ ਆ? ਤੇ ਇਹ 12,000 ਮਹੀਨੇ ਦਾ, 14,000, 15,000 ਕਮਾਉਣ ਵਾਲੇ ਬੰਦੇ ਆ ਇਹ ਮਹੀਨੇ ਦੇ, ਤੇ 70,000 ਇਹ ਲੋਨ ਦੱਸੋ ਤਾਰ ਸਕਦੇ ਆ? ਇਹ ਬਹੁਤ ਵੱਡਾ ਸਕੈਮ ਹੋ ਰਿਹਾ ਪੰਜਾਬ ਨਾਲ। ਤੇ ਪੈਸਾ ਇਹ ਸਾਰਾ ਜਿਹੜਾ ਜਾ ਰਿਹਾ ਪੰਜਾਬ ਚੋਂ ਬਾਹਰ ਲੁੱਟ ਕੇ ਇਹਨਾਂ ਫਾਈਨੈਂਸਾਂ ਵੱਲੋਂ, ਪੰਜਾਬ ਚੋਂ ਬਾਹਰ ਜਿੰਨੀਆਂ ਵੀ ਇਹ ਵੱਡੀਆਂ ਕਾਰਪੋਰੇਟ ਇਹ ਮਾਈਕਰੋ ਫਾਈਨੈਂਸ ਚ ਪਈਆਂ, ਉਹਨਾਂ ਵੱਲੋਂ ਲੁੱਟ ਕੇ ਪੰਜਾਬ ਚੋਂ ਜਾ ਰਿਹਾ। ਪੰਜਾਬ ਦੇ ਬੰਦਿਆਂ ਨੂੰ ਇੱਕ ਹਿਸਾਬ ਨਾਲ ਨਿਚੋੜਿਆ ਜਾ ਰਿਹਾ, ਜਿਨ੍ਹਾਂ ਦਾ ਕੋਈ ਬੋਲਦਾ ਨਹੀਂ। ਤੇ ਇੱਕ ਗੱਲ ਧਿਆਨ ਕਰ ਲੈਣ ਜਿੰਨੇ ਵੀ ਮਾਈਕਰੋ ਫਾਈਨੈਂਸ ਦੇ ਨਾਂ ਤੇ ਲੁੱਟ ਮਚਾਈ ਆ, ਅਸੀਂ ਇਹ ਜਿਹੜੀ ਤੁਹਾਡੀ ਗੁੰਡਾਗਰਦੀ, ਇਹ ਜਿਹੜੀ ਲੁੱਟ ਆ ਪੰਜਾਬ 'ਚ ਨਹੀਂ ਚੱਲਣ ਦੇਣੀ। ਤੇ ਅਗਲੇ 2-3 ਮਹੀਨਿਆਂ ਦੇ ਵਿੱਚ ਬਾਜ ਆ ਜਾਓ, ਆਉਂਦੇ ਸਮੇਂ 'ਚ ਅਸੀਂ ਇਹਨੂੰ ਡੀਲ ਕਰਾਂਗੇ ਮਸਲੇ ਨੂੰ ਤਰੀਕੇ ਨਾਲ, ਤੇ ਤੁਹਾਨੂੰ ਸਾਰਿਆਂ ਨੂੰ ਐਕਸਪੋਜ਼ ਕਰਾਂਗੇ ਵੀ ਤੁਸੀਂ ਮਾਈਕਰੋ ਫਾਈਨੈਂਸ ਕਾਹਦੇ ਵਾਸਤੇ ਖੁੱਲੀਆਂ ਸੀ। ਉਹ ਖੁੱਲੀਆਂ ਸੀ ਸੈਲਫ ਹੈਲਪ ਗਰੁੱਪ ਬਣਾ ਕੇ ਉਹਨਾਂ ਨੂੰ ਰੁਜ਼ਗਾਰ ਪੈਦਾ ਕਰਨ ਦੇ ਮੌਕੇ ਦੇਣ ਨੂੰ, ਵੀ ਚੱਲ ਉਹਨੇ ਕਿਸੇ ਨੇ ਸਿਲਾਈ ਵਾਲੀ ਮਸ਼ੀਨ ਲੈ ਲਈ, ਕੋਈ ਕਢਾਈ ਵਾਲੀ, ਉਹ ਕੰਮ ਕਰ ਲੇ। ਆਹ ਕੰਮਾਂ ਨੂੰ ਨਹੀਂ ਖੁੱਲੀਆਂ ਸੀ ਵੀ ਤੁਸੀਂ ਚੱਕ ਚੱਕ ਕੇ ਮਹਿੰਗੇ ਭਾਅ ਤੇ ਜਿਹੜੀਆਂ ਇਹ ਗੁੱਡਸ ਵੇਚੋ ਆਪਦੀਆਂ, ਤੇ ਉਹ ਵੇਚ ਕੇ ਨਾਲੇ ਉਹਨਾਂ ਨੂੰ ਕਰਜ਼ੇ 'ਚ ਫਸਾ ਕੇ ਲੁੱਟੋ। ਤੇ ਟੈਨਸ਼ਨ 'ਚ ਮੈਨੂੰ ਪਤਾ ਇੰਨਾ ਡਰਦੇ ਆ, ਗਰੀਬ ਬੰਦਾ ਇੰਨਾ ਡਰਦਾ।
ਕੱਲ ਦਾ ਜੀ ਮੈਨੂੰ ਉਂਝ ਹੀ ਬਲੱਡ ਵਧੀ ਜਾਂਦਾ।
ਹਾਂ, ਉਹਨੂੰ 15 ਮਿੰਟ ਬਾਅਦ ਫੋਨ ਕਾਲਿੰਗ ਤੇ ਪਾਇਆ, ਪਤਾ ਨਹੀਂ ਕਿੱਥੋਂ ਦੀਆਂ ਕੁੜੀਆਂ ਰੱਖੀਆਂ, 15 ਮਿੰਟ ਨਹੀਂ ਟੱਪਣ ਦਿੰਦੇ ਫੋਨ ਤੇ। ਮੈਂ ਡਿਟੇਲ ਕਢਾ ਕੇ ਵਿਖਾਵਾਂ, 15-15 ਮਿੰਟਾਂ ਫੇਰ ਉਤੋਂ ਦੌਕੇ ਮਾਰਦੀਆਂ ਵੀ ਨਹੀਂ ਆਊ, ਤੇਰਾ ਕਿਸ਼ਤ ਰਹਿ ਗਈ, ਤੈਨੂੰ ਫਲਾਨਾ ਕਰ ਦਿਆਂਗੇ।
ਸਾਰੀ ਰਾਤ ਨਹੀਂ ਸੁੱਤਾ ਜੀ ਮੈਂ। ਵਾਸ਼ਿੰਗ ਮਸ਼ੀਨ ਚੱਕ ਕੇ ਤਿੰਨ ਚਾਰ ਬੰਦੇ ਭੇਜ ਦਿੰਦੇ ਜੀ ਫਿਰ ਘਰੇ।
ਬੰਦੇ ਹੀ ਭੇਜਦੇ ਆ।
ਹਾਂਜੀ,
ਤੇਰੇ ਮੈਨੂੰ ਲੱਗਦਾ 8-9 ਹਜ਼ਾਰ ਰੁਪਏ ਤੇਰਾ ਚਲਾ ਗਿਆ ਹੁਣ ਤੈਨੂੰ।
ਹਾਂਜੀ, ਜ਼ਿਆਦਾ।
ਕੋਈ ਚੁਕਾਉਣੇ ਇਹਨਾਂ ਨੂੰ ਵਾਸ਼ਿੰਗ ਮਸ਼ੀਨ ਕੋਈ। ਇੱਕ ਮਿੰਟ, ਮੈਨੂੰ ਇੱਕ ਗੱਲ ਦੱਸੋ ਵੀ ਜੇ ਇਹਦੇ ਤੋਂ ਇੱਕ ਵਾਰੀ ਕਿਸ਼ਤ ਡਿਲੇ ਹੋ ਜੇ, ਜੁਰਮਾਨਾ ਕਿੰਨਾ ਪੈਂਦਾ? 500, 1200 ਮਗਰ 500 ਜੁਰਮਾਨਾ ਹੈ ਜੀ।
ਹਾਂਜੀ ਹਾਂਜੀ।
ਤੇ ਜੇ 2 ਦਿਨ ਡਿਲੇ ਹੋ ਜੇ?
हाँ, तो वो बढ़ेगा सर, कम नहीं होता।
ਕਿੰਨਾ ਬੜੇਗਾ? ਮੈਨੂੰ ਦੱਸ ਤਾਂ ਦਿਓ ਕਿੰਨਾ ਬੜੂਗਾ।
हाँ, कुछ चार्ज बनता है, मैक्सिमम कम से कम भी 42 रुपए के करीब बढ़ता रहता है ये, 42 रुपीज।
ਰੋਜ਼ ਦਾ?
आ जाएगा, हाँ।
42 42 ਰੁਪਏ ਪਰ ਡੇ ਤੇ ਪਹਿਲਾਂ 500 ਹੈ ਜੀ।
बढ़ता है सर पर डे पे। हाँ तो सर, पेमेंट तो बढ़ेगा ही ना, आप ये बात समझो।
ਨਹੀਂ, ਮੈਨੂੰ ਦੱਸੋ ਵੀ ਜੇ ਇੱਕ ਦਿਨ ਉਹਦੇ ਤੋਂ 2 ਦਿਨ ਡਿਫਾਲਟ ਹੋ ਗਿਆ ਪੇਮੈਂਟ, ਤਾਂ 1200 ਦੀ ਤੁਹਾਡੀ ਕਿਸ਼ਤ ਆ, 1200 ਦੀ ਕਿਸ਼ਤ ਆ, ਮਤਲਬ ਆ ਤੁਸੀਂ 30%, 35% ਉਹਨੂੰ ਜੁਰਮਾਨਾ ਲਾਉਣੇ ਆ।
ਮੈਂ ਕੀ ਕਰਾਂ? जो होगा वो तो मैं ਦੱਸੂੰਗੀ ਨਾ ਤੁਹਾਨੂੰ।
ਤੇ ਨੈਕਸਟ ਡੇ ਕਿੰਨਾ ਜੀ ਫਿਰ? 42 ਰੁਪਏ ਪਰ ਡੇ ਦੇ ਹਿਸਾਬ ਨਾਲ?
सर, ये पैसा बढ़ता है, लगातार बढ़ता है। आप मेरी गल समझो कि बैंक से भी ईसीएस चार्ज करता है 295 रुपीज, 295 रुपए बैंक से कटेगा एक्स्ट्रा चार्ज, और यहाँ भी पेनल्टी बढ़ेगी। सर, कंटिन्यू से मेरी गल समझो।
अभी नौकरी कर रहे हैं, जो शो होगा वही बताएंगे।
ਤੁਸੀਂ ਹੈ ਕਿਹੜੇ ਆਫਿਸ ਚੋਂ?
आप 2 तारीख की किस्त होती है, पेमेंट नहीं
ਫੋਨ ਕਿਹੜਾ ਤੁਹਾਡਾ ਆਫਿਸ ਕਿੱਥੇ? ਤਲਵੰਡੀ ਭਾਈ ਆ? ਤਲਵੰਡੀ ਭਾਈ ਆ? ਤਲਵੰਡੀ ਭਾਈ ਆਫਿਸ ਆ?
पेनल्टी पड़ी हुई है। अगर पेनल्टी नहीं लेवल तो किस्त भरो ਤੁਸੀਂ। अगर पेनल्टी लेवल है आप पे तो आप पेनल्टी के साथ करो, अगर नहीं लेवल ਤੁਹਾਡੇ ਕੋਲੋਂ तो EMI पे कर दो, वो बीच में कर देना आप पेनल्टी, लेकिन अकाउंट माइनस मत करो ਤੁਸੀਂ, ये कह रही हूँ मैं।
ਨਹੀਂ ਤਾਂ ਪੈਨਲਟੀ ਬਹੁਤ ਜ਼ਿਆਦਾ ਪਾਈ ਜਾਂਦੇ ਆ, ਕੋਈ ਪੈਨਲਟੀ ਹੁੰਦੀ ਆ ਵੀ?
ਕੋਈ ਗੱਲ ਨਹੀਂ, ਤੁਸੀਂ ਕਿਸ਼ਤ ਕਰ ਦਿਓ, ਕਿਸ਼ਤ ਕਰ ਦਿਓ, ਪੇਮੈਂਟ ਚੜ ਜਾਏਗੀ ਤੁਹਾਡੀ। ਪਰੇਸ਼ਾਨ ਕਿਉਂ ਹੋ ਰਹੇ ਹੋ ਤੁਸੀਂ?
ਨਹੀਂ, ਪਰੇਸ਼ਾਨ ਤੁਹਾਡਾ ਮੈਨੂੰ ਦੱਸੋ ਵੀ ਸਵੇਰ ਦੇ ਇਹ ਮੇਰੇ ਨਾਲ ਮੁੰਡਾ ਕੰਮ ਕਰਦਾ ਜਿਹੜਾ, ਕੱਲ ਦੇ ਉਹਨੂੰ ਇੰਨੇ ਕੁ ਫੋਨ ਆ ਰਹੇ ਆ, ਪਰੇਸ਼ਾਨ ਕਰਿਆ ਜਾ ਰਿਹਾ ਮਿੰਟ ਮਿੰਟ ਬਾਅਦ।
ਕੀ ਕਰਾਂ, ਜੋ ਮੈਂ ਉਹੀ ਦੱਸਾਂਗੀ ਨਾ।
ਅੱਛਾ, ਤੁਹਾਨੂੰ ਇਹ ਤੁਸੀਂ EMPLOYEE ਹੈਗੇ ਆ, ਤੁਹਾਨੂੰ ਇਹ ਕਿਹਾ ਗਿਆ ਵੀ ਮਿੰਟ ਮਿੰਟ ਬਾਅਦ ਫੋਨ ਕਰੋ ਹਨਾ?
ਪਰ ਤੁਹਾਡਾ ਠੀਕ ਹੈ।
ਚਲੋ ਠੀਕ ਹੈ ਜੀ।
मैं अगर 2 तारीख की किस्त होगी, सेम डे पे अगर आप करो, आप तो कोई पेनल्टी नहीं लगेगी, हो जाएगा। अगर नहीं 1% हो तो आप ऑनलाइन कर देना।
ਚਲੋ ਠੀਕ ਹੈ, ਓਕੇ ਜੀ।
ओके, लेकिन आप EMI आज 7 तारीख को कर दो, ओके?
ਚਲੋ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਤੁਹਾਡਾ ਇਹ ਨੰਬਰ ਚੱਲਦਾ ਹੈ ਨਾ WhatsApp? ਕਿੰਨੇ ਵਜੇ ਕਿੰਨੇ ਵਜੇ ਤੱਕ ਕਰੋਗੇ ਤੁਸੀਂ ਕਿਸ਼ਤ?
ਓਕੇ। ਹੁਣ ਤਾਂ ਪੈਸੇ ਨਹੀਂ ਜੀ ਉਹਦੇ ਕੋਲੇ, ਐਸੇ ਵੇਲੇ ਤੁਹਾਨੂੰ ਕਿਸ਼ਤ ਕਿੱਥੋਂ ਦੇ ਦੇਵੇ ਉਹ? ਕੰਮ ਤੇ ਦਿਹਾੜੀਦਾਰ ਬੰਦਾ। ਪਹਿਲਾਂ ਮੈਨੂੰ ਦੱਸੋ ਵੀ ਦਿਹਾੜੀ ਵਾਲਾ ਬੰਦਾ, ਤੁਸੀਂ ਲੋਨ ਚੱਕ ਕੇ ਉਹਨੂੰ ਫਾਹ ਦਿੱਤਾ ਪਿਆ।
ਭਾਈ EMI ਕੋਈ ਗੱਲ
ਚਲੋ ਕੋਈ ਨਹੀਂ, EMI ਪੇ ਹੋ ਜੂਗੀ ਫਿਰ, ਠੀਕ ਆ, ਓਕੇ।
ਅੱਜ ਕਰ ਦੇਣਾ ਤੁਸੀਂ, ਓਕੇ।
ਓਕੇ। ਇਹ ਚੀਜ਼ ਜਿਹੜੀ ਆ ਧਿਆਨ ਦੇਣ ਦੀ ਲੋੜ ਆ, ਤੇ ਆਪਾਂ ਹੁਣ ਇਹ ਮਾਈਕਰੋ ਫਾਈਨੈਂਸ ਵਾਲੇ ਸਾਰੇ ਸਮਝ ਲੈਣ ਵੀ ਮਿਸਲ ਸਤਲੁਜ ਵੱਲੋਂ ਅਸੀਂ ਸਿੱਧੇ ਟੱਕਰਾਂਗੇ ਤੇ ਆਹ ਠੱਗੀ ਜਿਹੜੀ ਤੁਹਾਡੀ ਪੰਜਾਬ 'ਚ ਹੈ ਚੱਲਣ ਨਹੀਂ ਦੇਣੀ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।